ਹਾਂਜੀ ਦੋਸਤੋ, ਜਦ ਸਿੱਖਾਂ ਦੇ ਘਰੇ ਜਨਮ ਲੈ ਕੇ ਕੁੰਡਲੀਆਂ ਹੀ ਮਿਲਾਉਣੀਆਂ ਨੇ ਤਾਂ ਫਿਰ ਲਾਵਾਂ ਹੀ ਕਿਉਂ, ਫੇਰੇ ਲੈਣੇ ਚਾਹੀਦੇ ਨੇ। ਸਿੱਖਾਂ ਦੇ ਘਰੇ ਜਨਮ ਲੈ ਕੇ ਤਾਂ ਸਿੱਖੀ ਸਿਧਾਂਤਾਂ ਦੇ ਉੱਤੇ ਨਾ ਚੱਲੇ, ਫਿਰ ਜੇ ਹਿੰਦੂਆਂ ਦੇ ਹਿਸਾਬ ਨਾਲ ਹੀ ਚੱਲਣਾ ਤਾਂ ਫਿਰ ਹਿੰਦੂ ਬਣ ਕੇ ਰਹੋ। ਤੇ ਜੇ ਹਿੰਦੂ ਹੀ ਹੋ ਤਾਂ ਹਿੰਦੂ ਤਾਂ ਚਲ ਹੈਗੀ ਨੇ, ਆਪਦੇ ਸਿਧਾਂਤ ਤੇ ਚੱਲਦੀ ਨੇ। ਮੁਸਲਮਾਨ ਆਪਦੇ ਸਿਧਾਂਤ ਤੇ ਪੱਕੇ ਨੇ, ਉਹਨਾਂ ਨੂੰ ਕੋਈ ਇੱਕ ਇੰਚ ਵੀ ਨਹੀਂ ਹਿਲਾ ਸਕਦਾ। ਤੇ ਜਿਹੜੇ ਸਿੱਖ ਨੇ, ਇਹ ਇਹ ਜਿਵੇਂ ਉਹ ਨਹੀਂ ਹੁੰਦਾ ਦੋ ਦੋ ਬੇੜੀਆਂ ਤੇ ਪੈਰ ਰੱਖਣੇ, ਇਹਨਾਂ ਦੇ ਦੋ ਬੇੜੀਆਂ ਤੇ ਤੀਜੀ ਜੇ ਲੱਤ ਹੁੰਦੀ, ਤੀਜੀ ਬੇੜੀ ਤੇ ਪੈਰ ਰੱਖ ਲੈਂਦੇ। ਇਹਦਾ ਉਹ ਕੰਮ ਆ ਇਹਨਾਂ ਦਾ, ਮਤਲਬ ਕੋਈ ਛੱਡਣਾ ਹੀ ਨਹੀਂ ਕੋਈ। ਇਹਨਾਂ ਨੇ ਪੰਡਤ ਨਹੀਂ ਛੱਡਣਾ, ਕੋਈ ਪੀਰ ਨਹੀਂ ਛੱਡਣਾ ਹੈ। ਹੁਣ ਪੀਰ ਕਿਹਨਾਂ ਦੇ ਨੇ? ਮੁਸਲਮਾਨਾਂ ਦੇ ਨੇ। ਉਹ ਜਿਹੜਾ ਕਬਰ, ਉਹ ਤਾਂ ਮੁਸਲਮਾਨਾਂ ਦੀ ਹੁੰਦੀ ਹੈ, ਮੁਸਲਮਾਨਾਂ ਦੇ ਮੱਥਾ ਟੇਕਣ ਜਾਂਦੇ ਨੇ। ਤੇ ਕਦੇ ਇਹ ਮਸਤਾਂ ਦੇ ਵਗ ਜਾਂਦੇ ਨੇ, ਉਹਨਾਂ ਦਾ ਕੋਈ ਅਲੱਗ ਹੀ ਲੈਣ ਜੀ ਆ ਇੱਕ। ਤੇ ਕਦੇ ਇਹ ਪੰਡਤਾਂ ਕੋਲ ਵਗ ਜਾਂਦੇ ਨੇ ਕੁੰਡਲੀਆਂ ਦਿਖਾਉਣ, ਕਦੇ ਇਹ ਮਤਲਬ ਹੱਥ ਦਿਖਾਉਣ ਵਗ ਗਏ, ਮੇਰਾ ਇਹ ਨੌਕਰੀ ਮਿਲੂ ਜਾਂ ਨਹੀਂ, ਮੇਰਾ ਵਿਆਹ ਹੋਊ ਜਾਂ ਨਹੀਂ। ਜਾਂ ਹੁਣ ਤਾਂ ਇੱਕ ਆ ਜਿਹੜਾ ਐਸਟ੍ਰੋਲੋਜੀ ਚੱਲਿਆ ਹੋਇਆ ਵੀ ਮੈਂ ਰਿਲੇਸ਼ਨਸ਼ਿਪ 'ਚ ਕਦੋਂ ਆਊਂ। ਸਭ ਤੋਂ ਵੱਡਾ ਉਹਨਾਂ ਦਾ ਕਨਸੈਪਟ ਇਹੀ ਆ ਵੀ ਮੈਂ ਰਿਲੇਸ਼ਨਸ਼ਿਪ 'ਚ ਕਦੋਂ। ਐਡੀ ਕਿੱਡੀ ਕੁ ਸਾਲੀ ਇਹ ਉਪਲਬਧੀ ਆ ਇਹ ਰਿਲੇਸ਼ਨਸ਼ਿਪ 'ਚ ਆਉਣ ਵਾਲੀ? ਇਹ ਕਿੱਡਾ ਕੁ ਵੀ ਪਦਮ ਸ਼੍ਰੀ ਮਿਲਣਾ ਵੀ ਮੈਨੂੰ ਕਦੋਂ ਮਿਲੂਗਾ ਇਹ? ਕਮਾਲ ਦੀ ਗੱਲ ਆ। ਐਡਾ ਵੱਡਾ ਯਾਰ ਤੁਸੀਂ ਨੇ ਐਡਾ ਯਾਰ ਇਹ ਕਲੰਨਾਂ ਦਾ ਦੇਸ਼ ਆ ਯਾਰ, ਜਮੀ ਸਮਝ ਨਹੀਂ ਹੈਗੀ ਗੱਲ ਦੀ। ਤੇ ਦੋਸਤੋ ਦੇਖੋ, ਜਦੋਂ ਸਿੱਖਾਂ ਦੇ ਘਰੇ ਆਪਾਂ ਜਨਮ ਲਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਵੰਜਾ ਹੁਕਮ ਲਿਖੇ ਨੇ, ਤਾਂ ਉਹ ਬਵੰਜਾ ਹੁਕਮਾਂ ਦੇ ਵਿੱਚੋਂ ਆਪਾਂ ਅੱਧ ਪਚੱਧ ਤੱਕ ਤਾਂ ਪਹੁੰਚੀਏ। ਚਲੋ ਪੂਰੇ ਤਾਂ ਨਹੀਂ ਮੰਨੇ ਜਾਂਦੇ, ਪੂਰੇ ਤਾਂ ਇੱਥੇ ਕੋਈ ਹੈ ਹੀ ਨਹੀਂਗਾ। ਮੈਂ ਨਾ ਦਰਬਾਰ ਸਾਹਿਬ ਦੇ ਅੰਦਰ ਕੋਈ ਬੈਠਾ ਗੁਰੂ ਗ੍ਰੰਥੀ ਵੀ ਨਹੀਂ ਹੋਣਾ ਪੂਰੇ ਬਵੰਜਾ ਸ- ਅਹ ਹੁਕਮਾਂ 'ਚ ਤਾਂ, ਇੰਨਾ ਕੁ ਆਪਾਂ ਨੂੰ ਦਾਅਵਾ ਹੈਗਾ। ਤੇ ਪਰ ਆਪਾਂ ਅੱਧ ਪਚੱਧ ਤਾਂ ਪਹੁੰਚੀਏ ਵੀ ਬਵੰਜਾ ਹੁਕਮ ਦੇ ਵਿੱਚੋਂ ਕੁਛ ਤਾਂ ਆਪਾਂ ਫੋਲੋ ਕਰੀਏ, ਤਾਂ ਇੱਕ ਅੱਧੇ ਤੇ ਵੀ ਨਹੀਂ ਖੜਦੇ। ਜਾਤ ਪਾਤ ਦਾ ਤੁਹਾਡੇ ਚੋਂ ਨਹੀਂ ਨਿਕਲਿਆ ਹਜੇ ਹੈ। ਕੋਈ ਕਹਿੰਦਾ ਮੈਂ ਜੱਟ ਹਾਂ, ਕੋਈ ਕਹਿੰਦਾ ਮੈਂ ਰਾਜਪੂਤ ਆ, ਕੋਈ ਕਹਿੰਦਾ ਮੈਂ ਅਹ, ਕੁਛ ਆ, ਕੋਈ ਕੁਛ। ਮਤਲਬ ਇੱਕ ਦੂਜੇ ਨਾਲ ਲੜੀ ਜਾਂਦੇ ਨੇ ਵਿਆਹਾਂ ਨੂੰ। ਅਹ, ਜੇ ਲਵ ਮੈਰਿਜ ਦੀ ਗੱਲ ਹੋਵੇ ਤਾਂ ਕਹਿੰਦੇ ਨੇ ਵੀ ਅਸੀਂ ਜੱਟ ਹਾਂ ਜੀ, ਹੈਂ, ਅਸੀਂ ਨਹੀਂ ਇਹਨਾਂ ਦੀ ਕੁੜੀ ਲੈਣੀ ਜਾਂ ਮੁੰਡਾ ਅਹ, ਨਹੀਂ ਅਸੀਂ ਮਤਲਬ ਨੀਵੇਂ ਸਾਹ ਕਰਨਾ ਜਾਂ ਹੋਰ। ਤੇ ਜਦੋਂ ਖੂਨ ਚੜਾਉਣਾ ਹੁੰਦਾ ਉਦੋਂ ਕਦੇ ਜਾਤ ਪਾਤ ਨਹੀਂ ਪੁੱਛਦੇ, ਧਰਮ ਵੀ ਨਹੀਂ ਪੁੱਛਦੇ। ਮਿੰਟ ਲਾਉਂਦੇ ਨੇ ਚੜਾਉਣ ਨੂੰ, ਪਤਾ ਵੀ ਜਾਨ ਤੇ ਬਣੀ ਹੋਈ ਹੈ। ਉਦੋਂ ਕਿੱਧਰ ਵਗ ਜਾਂਦੇ ਫਿਰ ਜਾਤੀ ਪਾਤੀ ਵੀ ਤੁਸੀਂ ਉਦੋਂ ਦੇਖਿਆ ਕਰੋ। ਤੇ ਦੂਜੀ ਗੱਲ, ਇਹ ਜਿਹੜਾ ਕੁੰਡਲੀਆਂ ਮਿਲਾਉਣ ਵਾਲਾ ਸਿਸਟਮ ਹੈ, ਇਹ ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਹਿ- ਹਿੰਦੂਆਂ ਵਾਲੇ ਜਿਹੜੇ ਤੁਸੀਂ ਸਿਧਾਂਤਾਂ ਤੇ ਚੱਲਦੇ ਹੋ, ਜਦੋਂ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ ਤਾਂ ਉੱਥੇ ਸਿੱਧਾ ਇਹ ਗੱਲ ਕਹੀ ਤੀ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਹਮ ਹਮ ਹੈ ਸਿੱਖ, ਅਸੀਂ ਸਿੱਖ ਹੈ। ਉਦੋਂ ਸਿੱਖ ਧਰਮ ਦੀ ਸਥਾਪਨਾ ਹੋ ਗਈ।
ਤਾਂ ਉਦੋਂ ਉੱਥੋਂ ਤੋਂ ਹੀ ਇਹ ਤਕਰਾਰ ਸ਼ੁਰੂ ਹੋਈ ਹੈ, ਉੱਥੋਂ ਤੋਂ ਹੀ ਇਹ ਗੱਲਾਂ ਹੁੰਦੀਆਂ ਨੇ, ਵਿਤਕਰਾ ਸ਼ੁਰੂ ਹੁੰਦਾ ਹੈ ਵੀ ਇਹ ਸਿੱਖ ਨੇ, ਇਹਨਾਂ ਨੇ ਮਤਲਬ ਪਖੰਡਵਾਦ ਦਾ ਜਦੋਂ ਨਖ- ਉਹ ਕਰੀ, ਨਿਖੇਧੀ ਕਰੀ, ਮਤਲਬ ਪਖੰਡਵਾਦ ਨੂੰ ਪਛਾੜਿਆ, ਬੁਰੀਆਂ ਕੁਰਹਿਤਾਂ, ਵਹਿਮ ਭਰਮ ਨੂੰ ਪਿੱਛੇ ਧੱਕਿਆ, ਉਦੋਂ ਫਿਰ ਜਿਹੜੇ ਹਿੰਦੂ ਸੀਗੇ ਉਹਨਾਂ ਨੇ ਤਾਂ ਫਿਰ ਬੋਲਣਾ ਹੀ ਆ ਵੀ ਸਾਡੇ ਧਰਮ ਦੇ ਵਿੱਚ ਆ ਕੇ ਤੁਸੀਂ ਐਂ ਕਰਤਾ, ਵਾਹ ਕਰਤਾ, ਵੀ ਤੁਸੀਂ ਸਾਡੇ ਚੋਂ ਨਿਕਲੇ ਹੋ। ਹੁਣ ਤੱਕ ਕਹੀ ਜਾਂਦੇ ਨੇ ਵੀ ਤੁਸੀਂ ਹਿੰਦੂ ਹੋ, ਤੇ ਮੈਰਿਜ ਐਕਟ ਦੇ ਵਿੱਚ ਵੀ ਹਿੰਦੂ ਲਿਖਿਆ ਜਾਂਦਾ। ਆਪਾਂ ਇਹ ਨਹੀਂ ਕਹਿੰਦੇ ਵੀ ਹਿੰਦੂ ਮਾੜੇ ਨੇ ਜਾਂ ਕੋਈ ਮੁਸਲਮਾਨ ਮਾੜੇ ਨੇ, ਕੋਈ ਕੋਈ ਨਹੀਂ ਮਾੜਾ, ਕੋਈ ਚੰਗਾ ਨਹੀਂ, ਕੋਈ ਸਾਰਿਆਂ ਦੇ ਵਿੱਚ ਮ- ਮੰਦੇ ਚੰਗੇ ਬੰਦੇ ਹੁੰਦੇ ਨੇ, ਕੋਈ ਧਰਮ ਨਹੀਂ ਮਾੜਾ। ਹੁਣ ਦੇਖੋ, ਅੱਧੇ ਹਿੰਦੂਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਗੀਤਾ ਕਿਹਨੇ ਲਿਖੀ ਹੈ, ਭਗਵਤ ਗੀਤਾ, ਤੇ ਨਾ ਕੋਈ ਪੜ੍ਹਦਾ। ਤੇ ਸਿੱਖਾਂ ਦੇ ਵਿੱਚ ਗਾਤਰੇ ਪਾਈ ਫਿਰਦੇ ਨੇ, ਨਿਤਨੇਮ ਕੋਈ ਕਰਦਾ ਨਹੀਂਗਾ ਤੇ ਪਾਠ ਕੋਈ ਵੀ ਨਹੀਂ ਕਰਦਾ। ਇਹ ਨਹੀਂ ਪਤਾ ਅੰਮ੍ਰਿਤ ਛਕ ਕੇ ਗੁਰਦੁਆਰਿਆਂ 'ਚ ਵਗ ਜਾਣਾ, ਤੇ ਅੰਮ੍ਰਿਤ ਛਕ ਛਕ ਕੇ ਠੇਕੇ ਵੀ ਖੋਲ੍ਹ ਰੱਖੇ ਨੇ ਸ਼ਰਾਬਾਂ ਦੇ ਲੋਕਾਂ ਨੇ। ਮਤਲਬ ਸਿੱਖੀ ਸਿਧਾਂਤਾਂ ਤੇ ਕੋਈ ਪੂਰਾ ਨਹੀਂ ਹੈਗਾ ਕੋਈ ਆਪਦੇ ਧਰਮ 'ਚ, ਪਰ ਮੁਸਲਮਾਨਾਂ ਦੇ ਵਿੱਚ ਥੋੜ੍ਹਾ ਸਟੈਂਡ ਹੈਗਾ, ਥੋੜ੍ਹਾ ਬਹੁਤ ਦੇਖਣ ਨੂੰ ਮਿਲਦਾ, ਉਹ ਪੱਕੇ ਨੇ ਆਪਦੇ, ਉਹ ਮੁਸਲਮਾਨ, ਉਹਨਾਂ ਨੇ ਉਹ ਸੱਤ ਨਮਾਜ਼ਾਂ ਦੇ ਪੂਰੇ ਪੱਕੇ ਹੁੰਦੇ ਨੇ। ਵਿੱਚ ਚਲੋ ਹਰੇਕ 'ਚ, ਹਰੇਕ ਧਰਮਾਂ ਦੇ ਵਿੱਚ ਹੁੰਦੇ ਹੀ ਨੇ ਮਾੜੇ ਚੰਗੇ, ਪਰ ਉਹਨਾਂ 'ਚ ਬਹੁਤ ਘੱਟ ਨੇ ਦੇਖਿਆ ਜਾਂਦਾ। ਪਰ ਸਿੱਖਾਂ ਦੇ ਵਿੱਚ ਤਾਂ ਮੈਂ ਪਹਿਲੀ ਵਾਰੀ ਦੇਖਿਆ ਇਹ ਕੋਈ ਨਹੀਂ ਛੱਡਦੇ, ਇਹ ਨਾ ਪੀਰ ਛੱਡਦੇ ਨੇ, ਨਾ ਕੋਈ ਕਹਿੰਦੇ ਨੇ, ਨਾ ਪੰਡਤ ਛੱਡਦੇ ਨੇ, ਹੱਥ ਦਿਖਾਉਣ ਬਾਗੇ, ਕਦੇ ਕੁਛ ਕਰਨ ਵਾਗੇ, ਨੌਕਰੀ ਨਹੀਂ ਮਿਲਦੀ, ਗ੍ਰਹਿ ਕਲੇਸ਼ ਚੱਲਦਾ ਹੈ, ਕੋਈ ਚੀਜ਼ ਨਹੀਂ ਛੱਡਦੇ। ਬਸ ਮਿਲਣਾ ਚਾਹੀਦਾ ਕੋਈ, ਆਪਦੇ ਗੁਰੂ ਤੇ ਭਰੋਸਾ ਨਹੀਂ ਹੈਗਾ। ਆਪਦੇ ਗੁਰੂ ਤੇ ਭਰੋਸਾ ਰੱਖੋ। ਮੰਦੇ ਚੰਗੇ ਟਾਈਮ ਹਰੇਕ ਤੇ ਆਉਂਦੇ ਨੇ, ਹਿੰਦੂ ਤੇ ਵੀ ਆਉਂਦੇ ਨੇ, ਸਿੱਖ ਤੇ ਵੀ ਆਉਂਦੇ ਨੇ, ਮੁਸਲਮਾਨ ਤੇ ਵੀ ਆਉਂਦੇ ਨੇ। ਜਦੋਂ ਬੰਦਾ ਦੁਨੀਆ ਤੇ ਆ ਗਿਆ ਤਾਂ ਮੰਦਾ ਚੰਗਾ ਟਾਈਮ ਨਾਲ ਲੈ ਕੇ ਆਊਗਾ। ਇਹ ਤਾਂ ਹੈ ਨਹੀਂ ਵੀ ਇਕੱਲਾ ਚੰਗਾ ਹੀ ਹੋਊ। ਜਿਹੜੇ ਤਕੜੇ ਲੋਕ ਨੇ, ਤੁਹਾਨੂੰ ਕੀ ਲੱਗਦਾ ਵੀ ਉਹ ਉਹਨਾਂ ਦੇ ਹਾਲਾਤ ਮਾੜੇ ਨਹੀਂ ਆਏ ਕਦੇ? ਜਾਂ ਉਹ ਕਿਉਂਕਿ ਜੇ ਹੁਣ ਕਿਸੇ ਦੀ ਕਰੋੜ ਰੁਪਏ ਦੀ ਟਰਨਓਵਰ ਹੈ ਜਾਂ ਦੋ ਦਸ ਕਰੋੜ ਦੀ ਟਰਨਓਵਰ ਹੈ, ਉਹਦੇ ਵਾਸਤੇ ਜੇ ਉਹ ਤਿੰਨ ਕਰੋੜ ਚਾਰ ਕਰੋੜ ਘਟ ਗਿਆ, ਉਹਦੇ ਵਾਸਤੇ ਮੰਦਾ ਟਾਈਮ ਹੀ ਆ, ਉਹਨੂੰ ਤਾਂ ਟੈਨਸ਼ਨ ਪੈ ਗਈ। ਉਵੇਂ ਬਸ ਆਪਣਾ ਕੰਮ ਹੈ, ਜੇ ਆਪਣਾ ਆਪਣਾ ਜੇ ਕੋਈ ਮਹੀਨੇ ਦਾ ਵੀਹ ਤੀਹ ਹਜ਼ਾਰ ਬਣਦਾ, ਜੇ ਆਪਾਂ ਘਾਟੇ 'ਚ ਵਾਗੇ ਤਾਂ ਆਪਾਂ ਨੂੰ ਵੀ ਉਹੀ ਉਹੋ ਜਿਹਾ ਘਾਟਾ ਬਸ ਮਹਿਸੂਸ ਹੁੰਦਾ। ਉਹੀ ਦੁੱਖ ਸੁੱਖ ਸਭ ਨੂੰ ਬਰਾਬਰ ਹੀ ਨੇ। ਪਰ ਜੇ ਆਪਾਂ ਆਪਦੇ ਉਹ ਦੁੱਖ ਦੇ ਵਿੱਚ ਆਪਾਂ ਗੁਰੂ ਦਾ ਸਾਥ ਛੱਡਤਾ, ਆਪਾਂ ਕਿਸੇ ਹੋਰ ਦੇ ਜਾ ਕੇ ਸਿਰਹਾਣੇ ਬਹਿ ਗਏ, ਉਹ ਫਿਰ ਆਪਣੇ ਗੁਰੂ ਦੀ ਬੇਇੱਜ਼ਤੀ ਹੈ। ਆਪਾਂ ਆਪਣੇ ਸਿੱਖ ਧਰਮ ਦੇ ਸਿਧਾਂਤਾਂ ਤੇ ਚੱਲੋ। ਤੇ ਧਰਮ ਜਦੋਂ ਬੰਦਾ ਕੋਈ ਹਰੇਕ ਦਾ ਹਰੇਕ ਧਰਮ ਦੀ ਰਿਸਪੈਕਟ ਕਰੋ, ਇਹ ਨਹੀਂ ਕਹਿੰਦੇ ਆਪਾਂ ਕਿਸੇ ਨੂੰ ਮਾੜਾ ਚੰਗਾ, ਹਰੇਕ ਧਰਮ ਦੀ ਰਿਸਪੈਕਟ ਕਰੋ, ਕਿਸੇ ਨੂੰ ਮੰਦਾ ਚੰਗਾ ਨਾ ਬੋਲੋ। ਜਿਹੜਾ ਕੋਈ ਆਪਦੇ ਧਰਮ ਦੇ ਹਿਸਾਬ ਨਾਲ ਚੱਲਦਾ ਚੱਲੀ ਜਾਣ ਦਿਓ, ਤੁਸੀਂ ਆਪਦੇ ਹਿਸਾਬ ਨਾਲ ਚੱਲੋ। ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰੋ, ਜਿਹੜੇ ਹੁਣ ਵਿਆਹਾਂ ਦਾ ਸੀਜ਼ਨ ਚੱਲਣ ਵਾਲਾ, ਕੁੰਡਲੀਆਂ ਕੰਡਲੀਆਂ ਹੁਣ ਦੇਖੀ ਮਿਲਦੀਆਂ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਵੀਡੀਓ ਨੂੰ ਕਰ ਦਿਓ ਸ਼ੇਅਰ, ਫੇਰ ਮਿਲਦੇ ਹਾਂ ਨਵੀਂ ਵੀਡੀਓ 'ਚ।